ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਜੀਵਨ ਗਾਥਾ ਭਾਗ ਦੂਜਾ, ਬਾਬਾ ਸੱਚਖੰਡ ਸੁਥਰੇ ਸ਼ਾਹ ਜੀ। ਨਰਸੀ ਭਗਤ ਆਪਣੇ ਘਰ ਨੂੰ ਤੁਰੇ ਜਾ ਰਹੇ ਸਨ ਅਤੇ ਉਹਨਾਂ ਦੇ ਮਨ ਵਿੱਚ ਵਿਚਾਰਾਂ ਦੇ ਪ੍ਰਵਾਹ ਚੱਲ ਰਹੇ ਸਨ। ਉਹ ਸੋਚ ਰਹੇ ਸਨ ਕਿ ਅਸੀਂ ਜ਼ਰੂਰੀ ਲੋੜਾਂ ਦੀ ਪੂਰਤੀ ਤੋਂ ਸ਼ੁਰੂ ਹੋ ਕੇ ਇੰਨਾ ਲਾਲਚ ਦੇ ਵੱਸ ਹੋ ਜਾਂਦੇ ਹਾਂ ਕਿ ਸਾਡੇ ਮਨ ਵਿੱਚ ਕਦੇ ਵੀ ਪਾਪ ਪੁੰਨ ਨਾਲ ਕਮਾਏ ਪੈਸੇ ਬਾਰੇ ਵਿਚਾਰ ਨਹੀਂ ਆਉਂਦੇ। ਇਸ ਲਈ ਸਾਡੇ ਸਿਰ ਤੇ ਪਾਪਾਂ ਦੀ ਪੰਡ ਭਾਰੀ ਹੁੰਦੀ ਜਾਂਦੀ ਹੈ। ਇਹ ਪਾਪਾਂ ਦੀ ਕਮਾਈ ਦਾ ਲੇਖਾ ਸਾਨੂੰ ਜ਼ਰੂਰ ਦੇਣਾ ਪਵੇਗਾ। ਇਸੇ ਉਧੇੜ ਬੁਣ ਵਿੱਚ ਉਹ ਤੁਰੇ ਜਾਂਦੇ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿਸ ਵੇਲੇ ਆਪਣੇ ਘਰ ਪਹੁੰਚ ਗਏ ਸਨ। ਉਹਨਾਂ ਦਾ ਮਨ ਬਹੁਤ ਬੇਚੈਨ ਸੀ। ਉਸ ਗਰੀਬ ਪਰਿਵਾਰ ਦੀ ਘਟਨਾ ਨੇ ਉਹਨਾਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਸੀ। ਘਰ ਵਿੱਚ ਵੀ ਕਿਹੜਾ ਉਹਨਾਂ ਦਾ ਕਿਸੇ ਨੇ ਸਵਾਗਤ ਕਰ ਦਿੱਤਾ ਸੀ। ਉਹਨਾਂ ਦੇ ਭਰਾ ਘਰ ਵਿੱਚ ਨਹੀਂ ਸਨ, ਸਿਰਫ ਭਰਜਾਈਆਂ ਹੀ ਘਰ ਵਿੱਚ ਸਨ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹੀ ਗੱਲ ਪੁੱਛੀ ਕਿ ਜਿੱਥੇ ਉਗਰਾਹੀ ਕਰਨ ਲਈ ਗਏ ਸੀ, ਉੱਥੋਂ ਉਗਰਾਹੀ ਲੈ ਕੇ ਆਏ ਹੋ ਜਾਂ ਖਾਲੀ ਹੱਥ ਹੀ ਵਾਪਸ ਆ ਗਏ ਹੋ? ਭਗਤ ਜੀ ਨੇ ਕਿਹਾ ਕਿ ਉਸ ਪਰਿਵਾਰ ਦੀ ਮਜਬੂਰੀ ਵੇਖ ਕੇ ਮੈਂ ਉਹਨਾਂ ਦੀ ਮਾਇਆ ਉਹਨਾਂ ਨੂੰ ਹੀ ਮੋੜ ਦਿੱਤੀ ਹੈ। ਮੈਂ ਉਹਨਾਂ ਦਾ ਅਸਟਾਮ ਪੇਪਰ ਵੀ ਪਾੜ ਕੇ ਸੁੱਟ ਦਿੱਤਾ ਹੈ। ਮੈਂ ਇਸ ਤਰ੍ਹਾਂ ਦੀ ਪਾਪ ਦੀ ਮਾਇਆ ਘਰ ਨਹੀਂ ਲਿਆ ਸਕਦਾ, ਜੋ ਮਾਇਆ ਕੋਈ ਬਾਪ ਆਪਣੀ ਬੇਟੀ ਨੂੰ ਵੇਚ ਕੇ ਸਾਨੂੰ ਦੇ ਦੇਵੇ। ਇਹ ਗੱਲ ਸੁਣ ਕੇ ਉਹਨਾਂ ਦੀਆਂ ਭਰਜਾਈਆਂ ਗੁੱਸੇ ਵਿੱਚ ਲਾਲ ਪੀਲੀਆਂ ਹੋ ਗਈਆਂ ਸਨ। ਉਹ ਭਗਤ ਜੀ ਦੇ ਨਾਲ ਬਹੁਤ ਬੋਲ ਕਬੋਲ ਬੋਲੀਆਂ ਸਨ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਜਿਸ ਘਰ ਦਾ ਤੂੰ ਅੰਨ ਪਾਣੀ ਖਾਂਦਾ ਹੈ, ਉਸ ਘਰ ਨੂੰ ਹੀ ਉਜਾੜਨ ਤੇ ਤੁਰਿਆ ਹੋਇਆ ਹੈ। ਸਾਡਾ ਸ਼ਾਹੂਕਾਰੇ ਦਾ ਕੰਮ ਹੈ। ਸਾਨੂੰ ਇਸ ਗੱਲ ਨਾਲ ਕੋਈ ਵਾਹ ਵਾਸਤਾ ਨਹੀਂ ਹੈ ਕਿ ਸਾਡਾ ਕਰਜ਼ਦਾਰ ਸਾਨੂੰ ਪੈਸੇ ਕਿੱਥੋਂ ਲਿਆ ਕੇ ਮੋੜਦਾ ਹੈ। ਇੱਕ ਭਰਜਾਈ ਨੇ ਉਹਨਾਂ ਨੂੰ ਇੱਥੋਂ ਤੱਕ ਤਾੜਨਾ ਕਰ ਦਿੱਤੀ ਕਿ ਅਸਟਾਮ ਪੇਪਰ ਤਾਂ ਤੂੰ ਪਾੜ ਕੇ ਸੁੱਟ ਦਿੱਤਾ ਹੈ, ਹੁਣ ਉਸ ਘਰ ਜਾ, ਜਾਂ ਤਾਂ ਸ਼ਾਮ ਤੱਕ ਪੈਸੇ ਲੈ ਕੇ ਘਰ ਵਾਪਸ ਆਵੀਂ, ਨਹੀਂ ਤਾਂ ਇਸ ਘਰ ਵਿੱਚ ਨਾ ਵੜੀਂ। ਜੇ ਮਾਇਆ ਨਾ ਮਿਲੀ ਤਾਂ ਸਮਝੀਂ ਕਿ ਇਸ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਵਾਸਤੇ ਬੰਦ ਹੋ ਚੁੱਕੇ ਹਨ। ਇੱਕ ਤਾਂ ਭਗਤ ਜੀ ਪਹਿਲਾਂ ਹੀ ਬਹੁਤ ਦੁਖੀ ਸਨ। ਭਰਜਾਈਆਂ ਦੇ ਬੋਲਾਂ ਨੇ ਉਹਨਾਂ ਦਾ ਹਿਰਦਾ ਵਲੂੰਧਰ ਕੇ ਰੱਖ ਦਿੱਤਾ ਸੀ। ਉਹਨਾਂ ਨੇ ਆਪਣੇ ਮਨ ਨੂੰ ਸ਼ਾਂਤ ਕੀਤਾ। ਫਿਰ ਉਹ ਆਪਣੇ ਘਰ ਤੋਂ ਇੱਕ ਅਣਜਾਣੇ ਸਫ਼ਰ ਲਈ ਚੱਲ ਪਏ ਸਨ। ਉਹਨਾਂ ਨੂੰ ਆਪਣੀ ਮੰਜ਼ਿਲ ਬਾਰੇ ਕੋਈ ਪਤਾ ਨਹੀਂ ਸੀ। ਉਹਨਾਂ ਨੂੰ ਇਹ ਪੱਕਾ ਹੋ ਗਿਆ ਸੀ ਕਿ ਹੁਣ ਉਹਨਾਂ ਦਾ ਇਸ ਘਰ ਵਿੱਚ ਕਦੇ ਵੀ ਵਾਸਾ ਨਹੀਂ ਹੋ ਸਕਦਾ। ਪਰਮੇਸ਼ਰ ਆਪਣੇ ਭਗਤਾਂ ਨੂੰ ਭਗਤੀ ਦੇ ਮਾਰਗ ਤੇ ਤੋਰਨ ਲਈ ਕਈ ਵਾਰ ਆਪ ਹੀ ਪਰਚਾ ਪਾ ਦਿੰਦਾ ਹੈ, ਕਿਉਂਕਿ ਪਰਮੇਸ਼ਰ ਦੇ ਮਾਰਗ ਤੇ ਇਨਸਾਨ ਪਰਮੇਸ਼ਰ ਦੇ ਗਿਆਨ ਧਿਆਨ ਨਾਲ ਘੱਟ ਸਗੋਂ ਜ਼ਿਆਦਾਤਰ ਦੁੱਖਾਂ ਦੀ ਮਾਰ ਕਾਰਨ ਹੀ ਤੁਰਦਾ ਹੈ। ਨਰਸੀ ਭਗਤ ਜੀ ਚੱਲਦੇ ਹੋਏ ਲਾਹੌਰ ਸ਼ਹਿਰ ਵਿੱਚ ਪਹੁੰਚ ਗਏ ਸਨ। ਉੱਥੇ ਉਹਨਾਂ ਦੇ ਖਾਣ ਪੀਣ ਅਤੇ ਰਹਿਣ ਸਹਿਣ ਦੀ ਕੋਈ ਵਿਵਸਥਾ ਨਹੀਂ ਸੀ। ਉਹ ਕਈ ਦਿਨ ਲਾਹੌਰ ਵਿੱਚ ਭੁੱਖੇ ਪਿਆਸੇ ਹੀ ਰਹੇ ਅਤੇ ਰਾਤਾਂ ਵੀ ਸੜਕ ਤੇ ਗੁਜ਼ਾਰੀਆਂ। ਬਾਅਦ ਵਿੱਚ ਉਹਨਾਂ ਨੂੰ ਇੱਕ ਹੋਟਲ ਵਿੱਚ ਨੌਕਰੀ ਮਿਲ ਗਈ ਸੀ। ਕੁਝ ਸਮਾਂ ਉਹਨਾਂ ਨੇ ਹੋਟਲ ਵਿੱਚ ਜੂਠੇ ਭਾਂਡੇ ਮਾਂਜੇ। ਉਹਨਾਂ ਦੇ ਖਾਣ ਪੀਣ ਦਾ ਅਤੇ ਠਹਿਰਨ ਦਾ ਪ੍ਰਬੰਧ ਹੋ ਗਿਆ ਸੀ, ਪਰ ਇਹ ਪਰਮਾਤਮਾ ਨੇ ਉਹਨਾਂ ਨੂੰ ਇੱਕ ਹੋਰ ਪਰਚਾ ਪਾ ਦਿੱਤਾ ਸੀ। ਉਹਨਾਂ ਨੂੰ ਬੁਖਾਰ ਹੋ ਗਿਆ ਸੀ। ਕੁਝ ਦਿਨ ਹੋਟਲ ਦੇ ਮਾਲਕ ਨੇ ਉਹਨਾਂ ਦਾ ਦਵਾ ਦਾਰੂ ਕਰਵਾਇਆ, ਪਰ ਜਦ ਉਹਨਾਂ ਦਾ ਬੁਖਾਰ ਨਹੀਂ ਉਤਰਿਆ ਤਾਂ ਹੋਟਲ ਦੇ ਮਾਲਕ ਨੇ ਉਹਨਾਂ ਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ ਸੀ। ਉਹ ਬਿਮਾਰੀ ਦੀ ਹਾਲਤ ਵਿੱਚ ਰੱਬ ਦੇ ਆਸਰੇ ਹੋਟਲ ਵਿੱਚੋਂ ਤੁਰ ਪਏ ਸਨ। ਬੜੀ ਤਪਦੀ ਦੁਪਹਿਰ ਸੀ। ਇੱਕ ਉਹਨਾਂ ਦਾ ਸਰੀਰ ਤਪ ਰਿਹਾ ਸੀ। ਉਹ ਲਾਹੌਰ ਦੀ ਤਪਦੀ ਦੁਪਹਿਰ ਅਤੇ ਤਪਦੇ ਸਰੀਰ ਨਾਲ ਲਾਹੌਰ ਦੀ ਸੜਕ ਤੇ ਅਣਜਾਣੇ ਰਾਹ ਨੂੰ ਤੁਰੇ ਜਾ ਰਹੇ ਸਨ। ਉਸ ਰਸਤੇ ਵਿੱਚ ਹੀ ਉਹ ਅੰਤਾਂ ਦੀ ਗਰਮੀ ਕਾਰਨ ਬੇਹੋਸ਼ ਹੋ ਕੇ ਡਿੱਗ ਪਏ ਸਨ। ਇਹ ਸਾਖੀ ਅੱਜ ਦੀ ਜੀਵਨ ਗਾਥਾ ਇੱਥੋਂ ਤੱਕ ਹੀ ਹੈ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਸੰਗਤ ਮਾਫੀ ਬਖਸ਼ ਦੇਵੇ। ਇਹ ਸਾਖੀ ਅੱਗੇ ਹੋਰ ਸੰਗਤਾਂ ਨੂੰ ਸ਼ੇਅਰ ਕਰ ਦੇਣੀ ਅਤੇ ਮੇਰਾ ਚੈਨਲ Subscribe ਕਰ ਲੈਣਾ। ਬਾਕੀ ਜੀਵਨ ਗਾਥਾ ਅਗਲੀ ਸਾਖੀ ਵਿੱਚ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।